ਵੇਖੋ, ਇਹ ਸੁਪਰ ਸੱਕਰ ਮਸ਼ੀਨ ਲੈ ਕੇ ਆਂਦੀ ਹੈ। ਇਹ ਇੱਕ ਮਹੀਨੇ ਦੇ ਵਿੱਚ ਕਾਦੀਆਂ ਦਾ ਹਰ ਨਾਲੇ ਦੀ ਸਫਾਈ ਕਰੇਗੀ ਬਰਸਾਤਾਂ ਤੋਂ ਪਹਿਲੇ ਪਹਿਲੇ। ਤੋ ਇਹ ਵੀ ਆਈ ਆ। ਸੜਕਾਂ ਵੀ ਸਾਰੀਆਂ ਤੁਹਾਡੇ ਦਾਸ ਨੇ ਬਕਾਇਦਾ ਤੌਰ ਸਰਕਾਰ ਦੇ ਪਿੱਛੇ ਚੜ੍ਹ ਕੇ ਬਣਵਾਈਆਂ ਨੇ। ਜਿਹੜੀਆਂ ਰਹਿੰਦੀਆਂ ਨੇ ਉਹ ਵੀ ਬਣ ਗਈਆਂ। ਹਰਚੋਵਾਲ ਵਾਲੀ ਕਾਦੀਆਂ ਹਰਚੋਵਾਲ ਹੋਈ, ਠੀਕਰੀਵਾਲ ਰੋਡ ਹੋਈ, ਤੁਹਾਡੀ ਬੁੱਟਰ ਰੋਡ ਹੋਈ, ਈਵਨ ਆ ਵੀ ਜਿਹੜੀ ਆ ਗੁਆਂਢ ਦੇ ਵਿੱਚ ਰਾਮਪੁਰੇ ਵਾਲੀ, ਸਾਰੀਆਂ ਰੋਡਸ ਆਉਂਦੇ ਟਾਈਮ 'ਚ ਬਣ ਗਈਆਂ। ਹੁਣੇ ਹੀ ਇਹਨਾਂ ਦਿਨਾਂ 'ਚ ਹੀ ਮੈਂ ਮਨਜ਼ੂਰੀ ਜਿਹੜੀ ਅਹਿਮਦੀਆਂ ਦੀ ਜਾਂਦੀ ਹੈ ਚੌਧਰੀ ਜ਼ਫਰੁੱਲਾ ਖਾਨ ਸਾਹਿਬ ਤੋਂ, ਸਿਵਲ ਲਾਈਨਸ ਤੋਂ ਅੱਗੇ ਉਹ ਪਿੰਡ ਜਿਹੜਾ ਆਪਣਾ, ਉਹ ਕੀ ਉਹ ਛੋਟਾ ਪਿੰਡ ਤਰਖਾਣਾ ਵਾਲੀ, ਉਹ ਸਾਰੀ ਰੋਡ ਵੀ ਇਹਦੇ ਤੇ ਕਰਵਾ ਰਹੇ ਹਾਂ। ਤੇ ਹੁਣ ਭੈਣੀ ਬਾਂਗਰ ਤੋਂ ਪੰਡੋਰੀ, ਸਲਾਹਪੁਰ, ਤੁਗਲਵਾਲਾ, ਇਹ ਵੀ ਇਹਨਾਂ ਦਿਨਾਂ 'ਚ ਹੀ ਮੇਰੀ ਚੀਫ ਸੈਕਟਰੀ ਨਾਲ ਗੱਲ ਹੋਈ ਹੈ, ਸਾਰੀਆਂ ਸੜਕਾਂ ਅਸੀਂ ਪਵਾਵਾਂਗੇ। ਦੋ ਮੈਕਸਿਮਮ ਹੁਣ ਡਿਪੈਂਡ ਤੇ ਕਰਦਾ ਗਵਰਨਮੈਂਟ ਕਿੰਨੇ ਕੁ ਪੈਸੇ ਦਿੰਦੀ ਹੈ। ਬਟ ਚੰਗਾ ਹੋਇਆ, ਸ਼ਹਿਰ ਦਾ ਬਹੁਤ ਸਾਰਾ ਗੰਦ ਨਿਕਲਿਆ, ਤੁਹਾਡੇ ਸਾਹਮਣੇ ਹੀ ਹੈ ਸਾਰਾ ਜੀ। ਸੜਕਾਂ ਵਾਲਾ ਸੁਪਰ ਸੀਡਰ ਵੀ ਲਿਆਂਦਾ, ਸਾਰਾ ਕੰਮ ਹੋਏਗਾ ਔਰ।